ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆ ਮੈਂ ਦਸਤਾਨੇ ਪਾਏ ਆ, ਇਹ ਹੁਣ ਤੁਸੀਂ ਸੋਚਦੇ ਹੋਵੋਗੇ ਇਹਨੇ ਪਤਾ ਨਹੀਂ ਲਿਫਾਫੇ ਦੇ ਕਿਉਂ ਪਾ ਲਏ ਆ। ਤੇ ਮੇਰਾ ਨਾ ਕਾਫੀ ਟਾਈਮ ਦਾ ਵਿਚਾਰ ਸੀਗਾ, ਬਣੀ ਜਾਂਦਾ ਸੀ ਫੇਰ ਢਾਈ ਜਾਂਦਾ ਸੀ, ਬਣੀ ਜਾਂਦਾ ਸੀ ਫੇਰ ਲਾਈ ਜਾਂਦਾ ਸੀਗਾ, ਯਾਨੀ ਕਿ ਮਨ ਜਿਹੜਾ ਨਾ ਕਦੇ ਇੱਧਰ ਉੱਧਰ ਇੱਧਰ ਉੱਧਰ ਕਰਦਾ ਪਿਆ ਸੀ। ਪਰ ਫਾਈਨਲੀ ਅਸੀਂ ਪਹੁੰਚ ਗਏ ਹੈਗੇ ਆ ਉਹ, ਯਾਨੀ ਕਿ ਜੋ ਵੀ ਅਸੀਂ ਲੱਗੇ ਹੈਗੇ ਆ ਕਰਨ ਉਹਦੇ ਸਕਸੈਸ ਹੋ ਗਏ ਹੈਗੇ ਆ। ਲੱਗੇ ਆ ਇੱਕ ਛੋਟੀ ਜਿਹੀ ਕੋਸ਼ਿਸ਼ ਕਰਨ, ਤੇ ਕੋਸ਼ਿਸ਼ ਹੁਣ ਇਹ ਹੈਗੀ ਆ ਕਿ ਮੈਂ ਹੈ ਨਾ ਲਿਆਂਦੇ ਸੀਗੇ grow bag, ਉਹਨਾਂ ਦੇ ਵਿੱਚ ਅਸੀਂ ਥੋੜ੍ਹੀਆਂ ਬਹੁਤੀਆਂ ਨਾ ਯਾਨੀ ਕਿ 15-20 ਕੁ ਬੂਟੇ ਅਸੀਂ ਲਾਣੇ ਹੈਗੇ ਆ ਸਬਜ਼ੀਆਂ ਦੇ, ਯਾਨੀ ਕਿ ਹੋ ਗਈਆਂ ਸ਼ਿਮਲਾ ਮਿਰਚ, ਮਿਰਚਾਂ ਹੋ ਗਈਆਂ, ਬੈਂਗਣ ਹੋ ਗਏ, ਕਰੇਲੇ ਹੋ ਗਏ, ਰਾਮਾ ਤੋਰੀ ਹੋ ਗਈ, ਇੱਦਾਂ ਦੀਆਂ ਚੀਜ਼ਾਂ ਛੋਟੀ ਛੋਟੀਆਂ ਮਈਆਂ ਲਗਵਾਉਣੀਆਂ ਹੈਗੀਆਂ, ਯਾਨੀ ਕਿ ਉਹਨਾਂ ਦੇ ਬੂਟੇ ਲਗਵਾਉਣੇ ਹੈਗੇ ਆ। ਤੇ ਇੱਕ ਛੋਟੀ ਜਿਹੀ ਕੋਸ਼ਿਸ਼ ਹੈਗੀ, ਇਸ ਕੋਸ਼ਿਸ਼ ਨੂੰ, ਮੇਰੀ ਛੋਟੀ ਜਿਹੀ ਕੋਸ਼ਿਸ਼ ਨੂੰ ਤੁਸੀਂ ਸਪੋਰਟ ਕਰਿਓ ਕਿ ਜਿਹੜਾ ਮੈਂ ਇਹਦੇ ਵਿੱਚ ਸਫਲ ਹੋਈਏ ਤਾਂ ਤੁਸੀਂ ਸੋਹਣੇ ਸੋਹਣੇ ਆਈਡੀਆ ਵੀ ਮੈਨੂੰ ਦਿਆ ਕਰੋ ਕਮੈਂਟਾਂ ਦੇ ਵਿੱਚ। ਤੇ ਇੱਧਰ ਲੱਗੇ ਨੇ ਸਰਦਾਰ ਜੀ ਹੁਣੀ ਮੇਰੇ ਨਾਲ ਕੰਮ ਕਰਾਉਣ। ਤੇ ਆਹ ਦੇਖੋ ਇੱਧਰ ਕੰਮ ਕਰਦੇ ਪਏ ਹੈਗੇ ਆ। ਅਸੀਂ ਇਹਦੇ ਵਿੱਚ ਇਹ ਹੈਗੀ ਆ ਮਿੱਟੀ ਤੇ ਵਿੱਚ ਅਸੀਂ ਢੇਰ ਅਸੀਂ ਰਲਾ ਦਿੱਤਾ ਇਹਦੇ ਵਿੱਚ। ਆ ਜਾਓ ਆ ਜਾਓ। ਇੱਧਰ ਆ ਗਏ ਨੇ ਅੰਕਲ ਜੀ ਹੁਣੀ,
ਸਾਡੇ ਇੰਸਪੈਕਟਰ ਸਾਹਿਬ, ਇੰਸਪੈਕਟਰ ਸਾਹਿਬ।
ਇਹ ਦੱਸਦੇ ਨੇ ਸਾਨੂੰ।
ਢੇਰ ਕਿਆ ਲੱਗ ਜਾਣਾ।
ਹਾਂ।
ਚੱਲ ਠੀਕ ਆ।
ਤੇ ਮੈਂ ਕਿਹਾ ਇਹਨਾਂ ਨੂੰ ਲਾ ਲਈਏ
ਢੇਰ ਹੈਗਾ, ਬੋਰਾ ਭਰ ਲਿਆ ਨਾ।
ਨਾ ਉਹਨੇ ਬੋਰਾ ਤਾਂ ਉਧਰ ਦੇ ਦਿੱਤਾ, ਉਹ ਮੁੰਡੇ ਦਾ ਫੋਨ ਆਇਆ, ਕਹਿੰਦਾ ਹੋਰ ਲੈ ਜਾਣਾ ਸੀ।
ਭੋਰ ਦੋ, ਹੱਥ ਨਾਲ ਭੋਰ ਲਓ। ਏਦਾਂ ਕਰੋ ਨਾ, ਭੋਰ ਭੋਰ ਕੇ ਨਾਲ ਹੱਥ ਨਾਲ ਹੁਣ ਲਿਬੜਨੇ ਤਾਂ ਹੈ ਹੀ ਆ, ਭੋਰ ਦੇ।
ਆਹੋ ਨਹੀਂ।
ਉਹੀ ਗੱਲ ਲੱਗਿਆ ਮੈਂ ਕਿਹਾ ਮਾੜਾ ਮੋਟਾ ਮੋਟਾ ਜਿਹੜਾ ਹੋ ਜੇ।
ਮੈਂ ਕੱਲ ਮੀਂਹ ਆਇਆ, ਭਰ ਲਓ ਦੋ ਦੋ।
ਆਹੋ,
ਹਾਂ,
ਇਹ ਨਾ ਹੋਵੇ ਮੀਂਹ ਫਿਰ ਮੁੜ ਕੇ ਤਰਪਾਲ ਪਾਉਣੀ ਪੈ ਜੇ ਉੱਪਰ।
ਆਹੋ, ਇਹ ਵੀ ਗੱਲ ਸਹੀ ਤੁਹਾਡੀ।
ਮੈਂ ਤਾਂ ਵੀਡੀਓ ਬੰਦ।
ਹਾਂਜੀ ਜੀ, ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਡਮ ਹੁਣੇ ਮਿਹਨਤ ਕਰਨ ਦੇ ਨੇ ਹੁਣ, ਤੇ ਮਹਾਰਾਜ ਕਿਰਪਾ ਕਰਨ ਉਹਨਾਂ ਨੂੰ, ਫਲ ਲਾਉਣ, ਫਲ ਨਹੀਂ ਲਾਉਣ, ਸਬਜ਼ੀਆਂ ਲਾਉਣ, ਸੱਚ ਸਬਜ਼ੀਆਂ ਲੱਗਣ, ਸਬਜ਼ੀਆਂ ਨੂੰ ਫਲ ਲੱਗਣ।
ਫਲ ਲੱਗਣ, ਸਬਜ਼ੀਆਂ ਨੂੰ ਫਲ ਲੱਗਣ। ਆਹੋ, ਏਦਾਂ ਹੀ ਹੁੰਦੀ
ਸਬਜ਼ੀਆਂ ਨੂੰ ਕਿੱਦਾਂ ਫਲ ਲੱਗਣੇ ਇਹਨਾਂ ਨੂੰ? ਸਬਜ਼ੀਆਂ ਲੱਗਣੀਆਂ,
ਤੇ ਫਲ ਹੀ ਲੱਗਦਾ ਹੁੰਦਾ,
ਸਬਜ਼ੀਆਂ ਲੱਗਣੀਆਂ।
ਫਲ ਸਬਜ਼ੀਆਂ ਨੂੰ ਫਲ ਕਹਿੰਦੇ।
ਕਨਫਿਊਜ਼ ਹੋ ਗਏ ਦੋਵੇਂ ਜਾਣੇ ਆਪ। ਤੇ ਹੁਣ ਮੈਡਮ ਹੁਣੇ ਪਹਿਲਾਂ ਕਹੀ ਨਾ ਮਾੜਾ ਮੋਟਾ ਰਲਾਤਾ ਤੇ ਹੁਣ ਆਪ ਹੱਥ ਨਾਲ ਭੋਰਨਗੇ।
ਡੈਡੀ।
ਲਓ ਜੀ, ਕੰਮ ਥੋੜੀ ਦੇਰ ਵਾਸਤੇ ਡਿਲੇ ਹੋ ਗਿਆ ਤੇ ਮੀਂਹ ਆ ਗਿਆ ਤੇ ਕੋਚ ਸਾਹਿਬ ਕਹਿੰਦੇ ਤੁਹਾਡੇ ਤੋਂ ਨਹੀਂ ਹੋਣਾ, ਮੈਂ ਆਪ ਹੁੰਦੀ ਮੂਹਰੇ। ਤੇ ਦੇਖੋ ਮੀਂਹ ਬੱਦਲ ਬਹੁਤ ਹੋਇਆ ਅੱਜ ਪਿਆ, ਤੇ ਸਾਰਿਆਂ ਨੂੰ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਅੱਜ। ਤੇ ਆ ਡੈਡੀ ਹੁਣੇ ਦੇਖੋ, ਇਹ ਆਪਣਾ ਹੀ ਛਤਰੀ ਲੈ ਖੜੇ ਹੋ ਗਏ ਆ। ਦੇਖੋ, ਦੇਖੋ ਜੀ, ਇਹਨੂੰ ਕਹਿੰਦੇ ਮਿਹਨਤ। ਮੀਂਹ ਵੀ ਪੈਣ ਦਿਆ ਤੇ ਰੁਕਣ ਨਹੀਂ ਦਏ ਇਹ, ਕਹਿੰਦੇ ਅੱਜ ਕੰਮ ਕਰਕੇ ਹਟਣਾ ਹੈ ਇਹਨਾਂ ਨੂੰ। ਕੁਛ ਕਹਿਣਾ ਚਾਹੁੰਦੇ ਇੰਨੀ ਮਿਹਨਤ ਬਾਰੇ ਆਪਣੀ?
ਇੰਨੀ ਮਿਹਨਤ ਕਰਦੇ ਪਏ ਆ, ਚਲੋ ਬਾਬਾ ਜੀ ਵੀ ਖੁਸ਼ ਹੈ, ਬਾਰਿਸ਼ ਹੋ ਗਈ ਆ। ਪਰ ਸਾਨੂੰ
ਬਾਬਾ ਜੀ ਮੌਸਮ ਠੰਡਾ ਕਰਤਾ ਸਗੋਂ ਵਧੀਆ, ਨਾਲੇ ਮੀਂਹ ਕਹਿੰਦੇ ਗਰਮੀ 'ਚ ਗੱਲ ਲੱਗਣਾ ਠੰਡੇ ਠੰਡੇ। ਡੈਡੀ ਕਿ ਨਿਸ਼ਾਨੇ ਮਾਰੀ ਜਾਂਦੇ ਆ।
ਲਿਆ ਮੈਂ ਪਾਉਂਦੀ ਆ।
ਹਾਂ, ਦੁਬਾਰਾ ਫੇਰ ਕੋਚ ਸਾਹਿਬ ਆਏ ਆਪ ਹੋਏ ਨੇ ਮੂਹਰੇ ਤੇ ਆ ਥੂ ਕੋਚ ਸਾਹਿਬ ਬਾਹਰ ਹੀ ਸੁੱਟੀ ਮਿੱਟੀ ਦੀ ਵੀ। ਲਓ ਜੀ, ਸਾਡੇ ਜਿਹੜੇ ਸਬਜ਼ੀਆਂ ਦੇ ਪੌਦੇ ਆ ਨਾ ਲੱਗਣੇ ਸਟਾਰਟ ਹੋ ਗਏ ਆ ਤੇ ਆਪਾਂ ਥੋੜ੍ਹੇ ਜਿਹੇ ਲਾ ਲਏ ਆ। ਤੇ ਵੀਡੀਓ ਆਪਾਂ ਤਾਂ ਥੋੜ੍ਹੀ ਲੇਟ ਕਰਤੀ ਕਿਉਂਕਿ ਮੀਂਹ ਆ ਗਿਆ ਸੀ। ਦੇਖੋ ਮੌਸਮ ਕਿੰਨਾ ਖਰਾਬ ਹੋਇਆ, ਹਨੇਰੀ ਚੱਲਣ ਡਈ ਆ ਦੇਖੋ। ਤੇ ਉਹਦੇ ਕਰਕੇ ਨਾ ਆਪਾਂ ਕਾਹਲੀ 'ਚ ਲੱਗੇ ਥੋੜ੍ਹਾ ਹੁਣ। ਤੇ ਤੁਸੀਂ ਦੱਸਿਓ ਕਿੱਦਾਂ ਦੇ ਲੱਗਦੇ ਤੁਹਾਨੂੰ। ਆਹ ਦੇਖੋ ਮੈਡਮ ਹੁਣ ਲੱਗੇ ਇੱਧਰ,
ਹਾਂ ਦੇਖੋ ਜੀ, ਵਾਹਿਗੁਰੂ ਕਿਰਪਾ ਕਰਨੇ ਫਟਾਫਟ ਵਧਣ ਫੁੱਲਣ ਤਾਂ ਅਸੀਂ ਇਹਨਾਂ ਨੂੰ ਤੋੜੀਏ। ਇਹ ਆ ਵੀ ਸੇਵਾ ਦਾ ਮੇਵਾ ਕਦੇ ਮਿਲੂਗਾ। ਅਸੀਂ ਹੁਣ ਸੇ ਲੱਗੇ ਹੋਏ ਆ, ਇਹਦੇ ਦੁਆਲੇ ਹੋਏ ਆ, ਹੁਣ ਇਹ ਜਾਂ ਨਹੀਂ ਹੈਗੇ ਆ।
ਪਰ ਹਜੇ ਤੱਕ ਟੈਨਸ਼ਨ ਹੀ ਆ ਹੋਣੇ ਕਿ ਨਹੀਂ ਹੋਣੇ।
ਚਲੋ ਕੋਸ਼ਿਸ਼ ਤਾਂ ਹੈਗੀ ਆ।
ਚਲੋ ਬਾਕੀ ਕੁਦਰਤ ਆ, ਆਪੇ ਨਿਕਲ ਆਉਣੀ ਬਾਹਰ।
ਹਾਂ ਆਪੇ ਚਲੋ ਵਾਹਿਗੁਰੂ ਕਿਰਪਾ ਕਰਨ ਸਾਰੇ ਠੀਕ, ਇਹ ਠੀਕ ਠਾਕ ਵਧੀਆ ਵਧਣ ਫੁੱਲਣ ਹਨਾ। ਤੇ ਪਰ ਫਿਰ ਵੀ ਵਧੀਆ ਹੈਗਾ, ਬਾਰਿਸ਼ ਵੀ ਹੋ ਗਈ ਆ ਤੇ ਬਾਰਿਸ਼ ਨੇ ਅਸੀਂ ਸਾਡੀਆਂ ਚੰਗੀਆਂ ਦੜਾਈਆਂ ਲਾਈਆਂ। ਪਹਿਲਾਂ ਅਸੀਂ ਉੱਧਰ ਗਏ ਬਰਾਂਡੇ ਵਿੱਚ, ਉੱਥੋਂ ਚੱਕ ਕੇ ਫੇਰ ਹੁਣ ਇੱਥੇ ਆਏ ਆ। ਥੋੜ੍ਹਾ ਜਿਹਾ ਹੁਣ ਠੀਕ ਹੋ ਗਿਆ, ਮੈਂ ਕਿਹਾ ਚੱਲ ਲਾਈ ਦਿੰਨੇ ਆ ਤੇ ਹੁਣ ਲੱਗੇ ਆ ਤਾਂ ਇੱਕ ਲਾਈਟ ਵੀ ਸਾਡੇ ਚੱਲ ਗਈ ਆ, ਪਤਾ ਨੀ ਹੁਣ ਆਣੀ ਜਾਂ ਨਹੀਂ।
ਪਾਣੀ ਲੱਗਣਾ ਸਟਾਰਟ ਹੋ ਗਿਆ, ਉਹਨਾਂ ਨੂੰ ਬੂਟਾ ਦੇਖੀ ਸਿੱਧਾ ਕਰਿਓ। ਤੇ ਬਸ ਇਹ ਆਖਰੀ ਫਾਈਨਲ ਆ ਇਹ ਹੁਣ। ਤੇ ਹੁਣ ਬਸ ਇਹ ਆਪੇ ਵਧਣਗੇ ਫੁੱਲਣਗੇ ਹੁਣ। ਮੈਡਮ ਹੁਣਾਂ ਨੇ ਮਿਹਨਤ ਕਰ ਲਈ ਬਸ ਆਪਣੀ ਹੁਣ। ਇਸ ਤੋਂ ਬਾਅਦ ਸਭ ਆਪਾਂ ਬਸ ਵਿਹੜਾ ਧੋਣਾ ਹੁਣ। ਤੇ ਬਸ ਇਸੇ ਲੱਗ ਨਾ ਇੱਟਾਂ ਦੋ ਦੋ ਲਿਆ ਕੇ ਰੱਖਣੀਆਂ ਜਿਹੜਾ ਖਿਲਰੇ ਨਾ ਇਹ। ਬਾਕੀ ਠੀਕ ਆ। ਆਹ ਬਚ ਗਏ, ਇਹਨਾਂ ਵਾਸਤੇ ਲੈ ਕੇ ਆਵਾਂਗੇ ਦੋ ਕੁ ਇੱਦਾਂ ਦੇ ਵੱਡੇ ਗਰੋ ਬੈਗ ਹੋਰ। ਵੱਡੇ ਨਹੀਂ, ਮੈਂ ਕਹਿੰਦਾ ਬੜਾ ਛੋਟੇ ਹੀ ਲੈ ਕੇ ਆਉਂਗਾ ਮੈਂ, ਛੋਟੇ ਲੈ ਕੇ ਆਉਂਗਾ, ਛੋਟੇ ਸਹੀ ਲੱਗਦੇ, ਵੱਡੇ ਨਾ ਖਿੱਲਰ ਜਾ।
ਸਾਰੇ ਜਾਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਸਾਨੂੰ ਵੱਡੇ ਗਰੋ ਬੈਗ ਲੈਣੇ ਚਾਹੀਦੇ ਆ ਜਾਂ ਛੋਟੇ ਗਰੋ ਬੈਗ ਚਾਹੀਦੇ ਹੈਗੇ ਆ, ਕਿਉਂਕਿ ਇੰਨੀ ਸਾਨੂੰ ਵੀ ਨਹੀਂ ਨੌਲੇਜ ਹੈਗੀ, ਅਸੀਂ ਵੀ ਫਸਟ ਟਾਈਮ ਹੀ ਕਰਨੀ।
ਛੋਟੇ ਠੀਕ ਆ ਇਹਨਾਂ ਨੂੰ ਉੱਦਾਂ। ਚਲੋ ਮੇਰੇ ਹਿਸਾਬ ਨਾਲ ਤਾਂ ਉਹਨਾਂ ਨੂੰ ਵੱਡੇ ਵੱਡੇ ਮੈਨੂੰ ਠੀਕ ਨਹੀਂ ਲੱਗੇ, ਕਿਉਂਕਿ ਇਹ ਖਿੱਲਰ ਜਾਂਦੇ ਆ, ਇਹ ਖਿੱਲਰ ਜਾਂਦੇ ਆ ਇਹ। ਛੋਟੇ ਇਹ ਆ ਕਿ ਛੋਟੇ ਗੋਲ ਆ ਤੇ ਵਧੀਆ ਰਹਿਣਗੇ।
ਚਲੋ।
ਵੱਡੇ ਉਹ ਤਾਂ ਪੈਪਾਂ ਵਾਲੇ ਵੀ ਆਉਂਦੇ ਆ, ਫਿਰ ਸਟੈਂਡ ਵੀ ਆਉਂਦੇ ਆ।
ਆਉਂਦੇ ਤਾਂ ਇੱਥੇ ਮਿਲਦੇ ਨਹੀਂ ਨਾ, ਸਾਡਾ ਸ਼ਹਿਰ ਛੋਟਾ ਆ। ਆਨਲਾਈਨ ਮੰਗਵਾਉਣੇ ਪੈਣੇ ਆ ਫਿਰ।
ਆਨਲਾਈਨ ਨੂੰ ਟਾਈਮ ਲੱਗਣਾ।
ਆਨਲਾਈਨ ਹਫ਼ਤਾ ਲੱਗ ਜਾਣਾ। ਲਓ ਜੀ, ਸਾਫ ਸਫਾਈ ਸ਼ੁਰੂ ਹੋ ਗਿਆ ਹੁਣ। ਇੱਧਰ ਆਪਾਂ ਨਾ ਹੁਣ ਨੂਡਲ ਬਣਾਉਣ ਲੱਗੇ ਆ ਤੇ ਆਟਾ ਨੂਡਲ ਬਣਾਉਣ ਲੱਗੇ ਆ ਆਪਾਂ, ਮੈਦੇ ਵਾਲੇ ਨਹੀਂ, ਤੇ ਆਟਾ ਨੂਡਲ ਨੇ ਇਹ। ਤੇ ਆਟਾ ਨੂਡਲ ਬਣਾਉਣ ਲੱਗੇ ਆ ਆਪਾਂ ਤੇ ਭੁੱਖ ਲੱਗੀ ਸੀਗੀ, ਨਿਆਣੇ ਚੱਲ ਗਏ ਟਿਊਸ਼ਨ ਤੇ, ਤੇ ਮੈਡਮ ਹੁਣ ਇੱਧਰ ਲੰਮੇ ਪਏ ਨੇ, ਥੱਕ ਗਏ, ਮੋਢੇ ਦੁਖਦੇ, ਅੱਜ ਕਹੀ ਚਲਾਈ ਸੀਗੀ ਕਿਉਂਕਿ ਬਾਹਰ।
ਸਰਦਾਰ ਜੀ ਹੁਣ ਖਾਣਗੇ ਮੈਨੂੰ ਨਿਊਡਲ, ਆਟਾ ਨਿਊਡਲ,
ਹਾਕਾ ਨੂਡਲ ਕਿ ਆਕਾ ਨੂਡਲਸ?
ਆਟਾ ਨਿਊਡਲਸ।
ਚਲੋ ਮੇਰਾ ਉੱਧਰ ਤੁੜਕਾ ਨਾ ਸਰ ਜੇ ਕਿਤੇ, ਤੁਹਾਨੂੰ ਬਣਾ ਕੇ ਦਿਖਾਉਂਦੇ ਆ ਤੁਹਾਨੂੰ ਸ਼ਕਲ ਸੂਰਤ ਨੂਡਲਾਂ ਦੀ।
ਨਿਊਡਲਸ ਬਣਾਓ ਵਧੀਆ ਵਧੀਆ, ਚੌਮਿਨ।
ਲੋ ਜੀ, ਮੈਡਮ ਹੁਣੇ ਉੱਠ ਕੇ ਆਏ ਨੇ ਹੁਣ ਨੂਡਲਾਂ ਦੀ ਜੱਫੀਆਂ ਪਾਉਣ ਤੁੜਕੇ ਨਾਲ, ਤੇ ਜੱਫੀਆਂ ਪੈ ਗਈਆਂ ਨੇ ਤੇ ਤੁੜਕਾ ਸਾਡੇ ਕੋਲ, ਮੇਰੇ ਕੋਲ ਥੋੜਾ ਬਣ ਗਿਆ ਆ, ਤੇ ਫਿਰ ਵੀ ਮੈਂ ਕਦੀ ਮਾਣ ਨਹੀਂ ਮਹਿਸੂਸ ਕੀਤਾ, ਆਪਣੀ ਗਲਤੀ ਮੰਨ ਲੈਂਦਾ ਹੁੰਦਾ ਬਹੁਤ ਜਲਦੀ ਮੈਂ। ਤੇ ਚਲੋ ਕੋਈ ਨਾ, ਆਪਾਂ ਨੂਡਲ ਖਾਣੇ ਆ, ਆਪਾਂ ਤੁੜਕਾ ਥੋੜਾ ਖਾਣਾ ਆ। ਤੇ ਬਾਕੀ ਦੇਖੋ ਕੀ ਘਾਲਾ ਮਾਲਾ ਹੁੰਦਾ ਆ, ਕੀ ਬਣਦਾ ਕੀ ਨਹੀਂ ਬਣਦਾ। ਮੈਡਮ ਹੁਣਾਂ ਨੇ ਕੜਾਹੀ 'ਚ ਥੋੜੇ ਰਹਿਣ ਤੇ ਥੱਲੇ ਜ਼ਿਆਦਾ ਸੁੱਟਤੇ ਆ।
ਮੈਂ ਨੀ ਸੁੱਟੇ, ਮਾੜੇ ਜਿਹੇ ਡਿੱਗੇ ਆ ਤਾਂ।
ਆਹ ਦੱਸੋ ਸਾਰਿਆਂ ਨੂੰ, ਦੱਸੋ ਇਹਨੂੰ ਮਾੜੇ ਜਿਹੇ ਕਹਿੰਦੇ ਇਹਨਾਂ ਨੂੰ। ਆਹ ਦੇਖੋ, ਆਹ ਵੀ ਡਿੱਗੇ, ਆਹ ਵੀ ਡਿੱਗੇ, ਢਿੱਡ ਲਾਗੇ ਵੀ ਸੁੱਟੇ, ਸਿੱਧਾ ਢਿੱਡ 'ਚ ਪਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਪਹਿਲਾਂ, ਉਹ ਪਏ ਨਹੀਂ ਦਾਣਾ। ਤੇ ਬਾਕੀ ਤੁਹਾਨੂੰ ਖਾ ਕੇ ਦੱਸਦੇ ਆ ਕਿ ਆਥੂ ਆ ਕਿ ਵਾਹ ਵਾਹ ਹੈ।
ਕਿਵੇਂ ਦੇ ਬਣੇ ਆ?
ਇਹਦੇ ਵਿੱਚ ਆਪਾਂ ਪਾਤਾ ਪਨੀਰ ਕਿ ਜਿਹੜਾ ਮੈਡਮ ਨੇ ਲੁਕੋਤਾ ਹੈ। ਆ ਆ ਆ ਆ ਇਹ ਆ ਦੇ ਫੋਕਸ ਫੋਕਸ फोकस, ये देखो पनीर, पनीर डाल दिया हमने बीच में।
ਲੁਕੋਇਆ ਨਹੀਂ, ਹਿਲਾਉਂਦੀ ਪਈ, ਹਿਲਾਉਂਦੀ ਪਈ ਆ।
ਤੁਸੀਂ ਦੱਸੋ ਆਪਾਂ ਹਿੰਦੀ ਚ ਵਲੌਗ ਬਣਾਈਏ ਕਰੀਏ ਕਿ ਨਾ ਬਣਾਈਏ ਕਰੀਏ, punjabi ਚ ਬਣਾਈਏ ਕਰੀਏ? ਹਿੰਦੀ ਸਾਡੀ ਠੀਕ ਹੋ ਜਾਣੀ ਆ, ਆਪਾਂ ਇੰਨੀ ਵੀ ਨਹੀਂ ਮਾੜੇ ਬੋਲਦੇ, पर हिंदी हमको आती है हिंदी, लेकिन कभी कभी punjabi निकल जाती है। तो इसलिए आप बताइए कि हिंदी बोले हम कि ना बोले, हिंदी में ब्लॉग बनाएं कि नहीं बनाएं?
ਚਲੋ ਬਣ ਗਏ, ਖਾ ਲਓ।
नहीं बन नहीं गए, बन गए हैं,
ਬਣ ਗਏ ਆ।
बन गए हैं, ये नूडल बन गए हैं। अब इसको हम खाएंगे और सीधा ढिड में पाएंगे। बाद में मिलते हैं आप लोगों को, बाय बाय।
ਨਾ ਲੁੱਟਦੇ ਆ। ਹੁਣ ਇਹਨੇ 150 ਦਾ ਲਵਲੀ ਦੇ ਕੇ ਵੀ ਇਹਨੂੰ ਕੁਝ ਬਚਿਆ ਹੀ ਆ। ਉਹਨੂੰ ਉਹ ਵਾਲਾ ਨੂੰ ਆ ਸਮਝ ਲਾ ਕਿ ਕੱਲ ਉਹ 150 ਦਾ ਦੇ ਕੇ ਵੀ ਉਹਨੂੰ 10 ਕਿਲੋ ਦੀ ਥੈਲੇ ਵਿੱਚ ਕੁਝ ਬਚਦਾ ਉਹ ਭਾਜੀ ਨੂੰ ਹਨਾ, ਤਾਂ ਉਹਨੇ ਸਾਨੂੰ ਦੇ ਲਓ 200 ਰੁਪਏ ਦਾ ਲਾਇਆ।
ਕਿਹੜਾ 150 ਦਾ?
ਲੋਕੀ ਲਗਾਤਾਰ ਲਵਾਉਂਦੇ ਹੈਗੇ ਆ, ਕਿੰਨਾ ਲੁੱਟਦੇ ਹੈਗੇ ਆ ਨਾ।
ਬੂਟਾ ਬੜਾ ਸੋਹਣਾ ਹੈ।
ਆਪਾਂ ਵੀ ਬਸ ਘਰ ਇਦਾਂ ਹੀ ਹਰਿਆਲੀ ਹਰਿਆਲੀ ਕਰ ਦੇਣੀ ਹੈ। ਇੱਕ ਤਾਂ ਇਹ ਬੰਦਾ ਸਾਨੂੰ ਛੱਡ ਕੇ ਪਤਾ ਨਹੀਂ ਕਿੱਧਰ ਘੁੰਮੀ ਜਾਂਦਾ।
50 का।
ये 50 का लगे।
ये 50 का।
50 का ये हो गया।
हाँ।
ये 300 का है।
ਹੈ
300 का ये है।
200 का लगा।
300
200 का नहीं, 20 रुपये आपको कटी करके बताए थे।
ਲਾ ਲਾ ਯਾਰ, ਦੇ ਲਾ, ਸਹੀ ਸਹੀ ਲਾ ਲਾ।
नहीं, इतने में नहीं, ये वाले जो महंगा ही आता है इसका और भी रेट होता है, मैंने कम कर दिया।
ਚੱਲ ਫੇਰ ਇਹਨੂੰ ਰਹਿਣ ਦੇ, ਇਹਨਾਂ ਦਾ ਸਹੀ ਸਹੀ ਲਾ ਲਾ ਹੋਏ ਆ ਦੋਵਾਂ ਦਾ ਤੇ ਇਹਦਾ।
इसका भी इसका 250 लगेगा।
ਹਾਂ। ਤੂੰ ਫੇਰ ਦੇਖ ਲੈ, ਘੱਟ ਨਹੀਂ ਕਰਦਾ ਫੇਰ ਬੂਟਿਆਂ 'ਚ ਘੱਟ ਕਰਦਾ, ਜਿੱਥੇ ਤੈਨੂੰ ਜ਼ਿਆਦਾ ਮਾਰ ਜਾਣਾ ਉੱਥੇ ਤੂੰ ਕਰਦਾ ਹੀ ਨਹੀਂਗਾ।
नहीं नहीं पाजी, 350 का बेचता हूँ, मुझसे लेकर के 250 इसलिए दे रहा हूँ।
ਚੱਲ ਤੂੰ ਬਣਾ, ਚੱਲ ਪੈਸੇ ਫੇਰ ਰੱਖ।
ये 100-100 रुपये में।
ਇਹ ਕਿੰਨੇ ਦਾ ਲਗਾ?
ਆ ਮੈਂ 100 100 ਦੇ ਦੇਣੇ ਫੇਰ, ਆ 100 100 ਦੇ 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 ਇੱਕ, ਆ 100 100 ਦੇ ਦੇ ਇੱਕ।
ਇਹ ਤਾਂ ਪਹਿਲੇ 100 100 ਦੇ ਆ।
ਨਹੀਂ ਨਹੀਂ, 120 ਰੁਪਏ ਦੇ ਆ, 120 ਰੁਪਏ ਦੇ ਸੀ ਨਾ।
100 लगा दिया हूँ।
ਚਲੋ ਪਹਿਲਾਂ ਪੈਸੇ ਬਣਾਓ ਇਹਦੇ, ਆਪਾਂ ਕਰੋ ਫੋਨ ਤੇ।
ਆ ਇੱਧਰ ਸਾਡੇ ਮਾਂ ਪਾਪਾ ਲਾਂਦੇ ਬੂਟੇ।
ਤੇ ਅੱਜ ਸਾਡਾ
ਪਾਪਾ ਹੈਲੋ ਹੈਲੋ ਕਰੋ।
ਚਲੋ ਜੀ, ਅਸੀਂ ਨਾ ਆਪਾਂ ਹੁਣ ਲਾਉਣ ਦੇ ਆ ਬੂਟੇ। ਆਪਾਂ ਸਵੇਰੇ ਲਾਏ ਸੀ ਤੇ ਹੁਣ ਹੋਰ ਲੈ ਕੇ ਆਏ ਆ। ਅੰਬ ਲੈ ਕੇ ਆਏ, ਨਿੰਬੂ ਲੈ ਕੇ ਆਏ ਆ, ਤੁਲਸੀ ਲੈ ਕੇ ਆਏ ਆ
ਉਧਰ ਅਵੀ ਵਾਲਾ ਵੀ ਦੇਖ, ਕੜੀ ਪੱਤਾ ਲੈ ਕੇ ਆਏ ਆ।
ਤੇ ਹੋਰ ਕੀ ਲੈ ਕੇ ਆਏ ਆਪਾਂ? ਕੜੀ ਪੱਤਾ ਲੈ ਕੇ ਆਏ ਆ।
ਆ ਸਾਡਾ ਵੀ।
ਆ ਬੱਚੇ ਪਾ ਦੋ।
ਮੈਂ ਜਿੱਤ ਗਿਆ, ਮੈਂ ਜਿੱਤ ਗਿਆ।
ਆ ਵੀ ਦੇਖੋ ਕੀ ਕਰਦਾ ਪਿਆ ਹੈਗਾ ਮੇਰਾ।
ਨਹੀਂ,
ਆਹ ਦੇਖ ਤਾਂ ਸਹੀ ਇਹਨੂੰ ਕੀ, ਇਹਨੂੰ ਜਿੱਤਣ ਦੀ ਖੁਸ਼ੀ ਹੈ। ਇਹਨੂੰ ਇਹ ਨਹੀਂ ਪਤਾ ਮੰਮਾ ਪਾਪਾ ਕੰਮ ਕਰਦੇ ਪਏ ਆ, ਕੋਈ ਕੰਮ ਕਰਾ ਲਈਏ। ਨਾ ਜੀ, ਇਸ ਬੱਚੇ ਨੂੰ ਤਾਂ ਖੇਡਣ ਦਾ ਹੀ ਕੰਮ ਆ, ਲਿਫਾਫੇ ਨਾਲ ਚੱਕ ਚੱਕ ਕੇ ਪਾਇਆ ਕਰੋ ਚੀਜ਼ਾਂ।
ਆਹ ਦੇਖੋ ਆਪਾਂ ਕੀ ਕਹਿੰਦੇ ਆ, ਕਿੰਨਾ ਵੱਡਾ ਹੋ ਗਿਆ।
ਹਾਂ, ਇਹਨੂੰ ਬੂਟੇ ਨੂੰ ਨਾ ਦੇਖੋ, ਨਿੰਬੂ ਦਾ ਇਹ ਬੂਟਾ ਹੈਗਾ ਤੇ ਇਹਨੂੰ ਫਲਾਵਰ ਵੀ ਨਿਕਲ ਆਏ ਹੈਗੇ ਆ। ਤੇ ਵੈਸੇ ਵਧੀਆ ਲਿਆਂਦਾ, ਕੁਆਲਿਟੀ ਦਾ ਵਧੀਆ ਲਿਆਂਦਾ ਹੈਗਾ ਆ। ਸਾਨੂੰ ਇੰਨੀ ਨੌਲੇਜ ਵੀ ਨਹੀਂ ਹੈਗੀ ਕਿਉਂਕਿ ਹਜੇ ਤੱਕ ਅਸੀਂ ਨਵਾਂ ਨਵਾਂ ਸਟਾਰਟ ਹੀ ਕੀਤਾ ਹੈਗਾ ਕੰਮ। ਤੇ ਵੈਸੇ ਨਰਸਰੀ ਵਾਲੇ ਨੇ ਸਾਨੂੰ ਵਧੀਆ ਹੀ ਦਿੱਤਾ ਹੈਗਾ ਬੂਟਾ। ਚਲੋ ਹੁਣ ਇਹਨੂੰ ਫਲ ਲੱਗੂਗਾ ਤਾਂ ਫਿਰ ਅਸੀਂ ਖਾਵਾਂਗੇ। ਤੇ ਇੱਧਰ ਅਸੀਂ ਪਾਉਂਦੇ ਪਏ ਹੈਗੇ ਆ, ਜਿੱਦਾਂ ਕਹਿ ਲਓ ਅੰਬਾਂ ਦੇ ਪੱਤੇ ਹੋ ਗਏ ਹਨਾ। ਹਾਂਜੀ ਹਾਂਜੀ, ਖਾਣਾ ਹੀ ਆ, ਜਦੋਂ ਲੱਗਣਗੇ ਖਾਣਾ ਆ, ਠੀਕ ਹੈ। ਤੇ ਇਹ ਅੰਬਾਂ ਦੇ ਪੱਤੇ ਹੈਗੇ ਆ। ਇੱਧਰ ਆ ਵੀ ਦੇਖ ਲਓ, ਥੋੜੇ ਦੂਰ ਆ ਕੇ ਪੁੱਤ ਬਣਾਓ। ਤੇ ਇੱਧਰ ਅਸੀਂ ਖਾਦ ਵੀ ਪਾਉਂਦੇ ਪਏ ਆ, ਮਿੱਟੀ ਵੀ ਲਿਆਂਦੀ ਹੋਈ ਆ ਥੋੜੇ ਜਿਹੇ ਕੱਲ੍ਹ ਦੇ। ਤੁਹਾਨੂੰ ਪਤਾ ਹੀ ਆ, ਸਵੇਰ ਦਾ ਅਸੀਂ ਬਣਾਇਆ ਹੋਇਆ ਸੀਗਾ ਵਲੋਗ, ਉਹ ਵੀਡੀਓ ਤੁਸੀਂ ਦੇਖੀ ਹੋਣੀ ਆ, ਲਗਾਏ ਹੋਏ ਆ। ਮਹਾਰਾਜ ਇੱਧਰ ਵੀ ਦਿਖਾ ਲਓ ਮੈਨੂੰ। ਤਾਂ ਅੱਜ ਹਨੇਰਾ ਹੋ ਗਿਆ, ਦੇਖ ਲਓ, ਹਨੇਰੇ ਵਿੱਚ ਹੀ ਅੱਜ ਲੱਗੇ ਹੋਏ ਆ ਅਸੀਂ।
ਆ ਇੱਧਰ ਆ ਸਾਡੇ ਬੂਟੇ ਸਾਰੇ ਸਾਰੇ, ਆ ਇੱਧਰ ਸਾਰੇ ਸਾਰੇ।
ਆਹ ਅੰਬ ਦਾ ਬੂਟਾ ਦੇਖੋ ਲਗਾਇਆ, ਦਿਖਾ ਲਿਆ ਵੱਡਾ।
ਆ ਇੱਥੇ ਆ ਸਭ ਤੋਂ ਵੱਡਾ ਆ।
ਵੱਡਾ ਵੱਡਾ, ਸਭ ਤੋਂ ਵੱਡਾ। ਦੂਰ ਰੱਖ ਕੇ ਪੁੱਤ।
ਅਰੇ ਬਾਪ ਰੇ, ਕੀ ਆ ਸਾਡਾ ਬੂਟਾ। ਅਰੇ ਬਾਪ ਰੇ, ਮੈਨੂੰ ਅੰਬ ਬਹੁਤ ਪਸੰਦ ਆ, ਇਸ ਕਰਕੇ ਇਹਨਾਂ ਨੇ ਅੰਬ ਦਾ ਬੂਟਾ ਲਾਇਆ।
ਹਾਂ, ਦੇ ਲਾ ਮੰਮਾ ਪਾਪਾ ਦੇ ਲਾ, ਸਾਨੂੰ ਕਿੰਨਾ ਆਪਣੇ ਬੱਚਿਆਂ ਦਾ ਹੁੰਦਾ ਨਾ, ਹਾਏ ਸਾਡੇ ਬੱਚੇ ਮੰਗਦੇ ਆ।
ਹਾਂ
ਮੈਨੂੰ ਨਿੰਬੂ ਪਸੰਦ ਹੈਗੇ ਆ, ਮੈਂ ਕਹਿਣਾ ਨਹੀਂ।
ਮੈਨੂੰ
ਹਾਂ ਹਾਂਜੀ, ਮੈਂਗੋ, ਮੇਰੇ ਅਵੀ ਨੂੰ ਮੈਂਗੋ, ਮੇਰੇ ਅਵੀ ਨੂੰ ਮੈਂਗੋ।
ਹਾਂ, ਮੈਂ ਸਵੇਰੇ ਮੈਂਗੋ ਖਾਣੀ।
ਹਾਂਜੀ, ਉਹ ਸਵੇਰੇ ਲੱਗ ਜਾਣੀ ਆ, ਸਵੇਰੇ ਤੇ ਲੱਗ ਜਾਣੀ ਆ।
ਕਹਿੰਦਾ ਸਵੇਰੇ ਹੀ ਲੱਗ ਜਾਣੇ।
ਚੱਲ ਆਪਾਂ ਹੁਣ ਇੱਧਰ ਦਿਖਾਓ ਮੇਰਾ।
ਕਹਿੰਦਾ ਸਵੇਰੇ ਲੱਗ।
ਆਪਾਂ ਨਾ ਹੁਣ ਮਿੱਟੀ ਦੀ ਇੱਕ ਤਹਿ ਲਾ ਲਈ ਆ ਤੇ ਇੱਕ ਤਹਿ ਆਪਾਂ ਇਹਦੀ ਲਾਵਾਂਗੇ ਹੁਣ ਡੀਕੰਪੋਜ਼ ਦੀ।
ਹਾਂ, ਪਹਿਲਾਂ ਪੱਤਿਆਂ ਦੀ ਲਾਈ ਹੈਗੀ, ਉਸ ਤੋਂ ਬਾਅਦ ਮਿੱਟੀ ਦੀ, ਪਹਿਲਾਂ ਮਿੱਟੀ ਦੀ, ਹੁਣ ਆਡੀ ਕੰਪੋਸਟ, ਤੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਆ ਨੀਮ ਦਾ।
ਪਰੇ ਪਰੇ ਕਰਨੀ ਖਿੱਚੀ ਨਾ ਡੀਕੰਪੋਜ਼ ਦੀ।
ਪਾਪਾ ਜੀ ਬਸ ਕਰਾਂ।
ਹਾਂ,
ਇੱਧਰ ਦਿਖਾਓ ਮੇਰਾ।
ਇੱਥੇ ਚਾਕੂ ਲਿਆਂਦਾ ਸੀਗਾ
ਆ ਇੱਧਰ ਸਾਡੀ ਭਰਨ ਦੀ ਮਿੱਟੀ ਆ। ਕਿੱਥੋਂ ਦੀ ਲੈ ਕੇ ਆਏ ਪਾਪਾ ਜੀ?
ਬਜਾਰੋਂ ਕੋਨੇ
ਹੈਂ, ਬਾਜ਼ਾਰੋਂ। ਅੱਛਾ ਠੀਕ ਆ, ਬਾਜ਼ਾਰੋਂ।
ਮੇਰਾ ਘਰ ਦੇ ਪਤਾ ਨਹੀਂ ਕਿੱਥੇ ਆ,
ਕਰ ਨੂੰ ਲਿਆ ਕੇ ਰੱਖੀ ਸੀ ਇੱਥੇ ਮੈਂ ਯਾਰ।
ਮੈਂ ਰਾਤ ਤੋਂ ਮੰਗਾਈ ਤਾਂ ਸੀ ਹੈਗੀ ਆ।
ਆ ਲੈ
ਦੇਖੀਏ, ਅੱਜ ਸਵੇਰ ਦੇ ਇਸੇ ਕੰਮ 'ਚ ਲੱਗੇ ਹੋਏ ਆ ਅਸੀਂ ਤਾਂ, ਹਨਾ। ਸਵੇਰੇ ਨਾ ਕਿਤੇ ਮੈਂ ਰਾਤ ਬਾਰਿਸ਼ ਆ ਗਈ, ਜਦੋਂ ਅਸੀਂ ਪਹਿਲਾਂ ਲੱਗੇ ਸੀਗੇ ਨਾ, ਬਾਰਿਸ਼ ਆ ਗਈ, ਸਾਰਾ ਚਿੱਕੜ ਚਿੱਕੜੀ ਹੋ ਗਿਆ, ਚੱਕ ਕੇ ਫਟਾਫਟ ਉੱਥੇ ਲੈ ਗਏ ਤੁਹਾਡੇ ਸਕੂਲੇ। ਤੁਹਾਨੂੰ ਪਤਾ ਸਕੂਲੇ ਆ।
ਉੱਥੇ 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 ਲੈ ਕੇ ਗਏ।
ਹਾਂ, ਤੇ ਸਾਰਾ ਵਿਹੜਾ ਧੋਣਾ ਪਿਆ ਉੱਪਰ। ਉਹ ਪਤਾ ਨੀ ਕੀ ਕਹੀ ਜਾਂਦਾ, ਚੀਕਾਂ ਮਾਰੀ ਜਾਂਦਾ।
ਨਹੀਂ, ਮੈਂ ਦੇਖ ਕੇ ਆਇਆ।
ਹਾਂ ਚਲੋ ਹੱਥ ਆ। ਹਾਂ, ਉਹ ਪਤਾ ਨੀ ਉੱਧਰ ਕਾਹਦੀਆਂ ਚੀਕਾਂ ਮਾਰੀਆਂ। ਚੀਚੀ ਨਹੀਂ ਦਿੰਦੇ ਡੈਡੀ ਅਭੀ ਤਾਂ ਆਪਣਾ ਹੀ ਆ, ਜਾ ਦੇਖ ਕੇ ਆ, ਡੈਡੀ ਦੀ ਵੀ ਬਣਾ ਕੇ ਆ। ਕੋਈ ਗੱਲ ਨੀ, ਚੀਚੀ ਹੱਥ ਕੱਟ ਦੀ।
ਆ ਇੱਧਰ ਸਾਡੇ ਲੱਗੀ ਆ, ਲੱਗੇ ਦਾਦੀ। ਦੇਖੋ, ਹੈਲੋ ਦਾਦੀ।
ਹੈਲੋ।
ਨਹੀਂ, ਇੱਧਰ ਦੇਖ ਕੇ ਬੋਲੋ, ਇੱਧਰ ਦੇਖ ਕੇ, ਇੱਧਰ ਦੇਖ ਕੇ।
ਓਏ, ਕੀ ਕਰਦੇ ਆ?
ਵਲੋਗ ਬਣਾਉਂਦੇ, ਹੋਰ ਕੀ ਕਰਦੇ?
Okay, tata, bye bye.
ਉਈ
ਆ ਜਾਓ ਨੰਨੇ, ਇੱਧਰ ਆ ਜਾਓ ਹੁਣ।
ਰੁਕੋ, ਇਹ ਵੀ ਦੀ ਗੇਮ ਦਿਖਾਉਣ ਦੋ। ਇੱਧਰ ਵੀ ਖੇਲਦਾ ਫ੍ਰੀ ਫਾਇਰ। ਇਹ ਪਤਾ ਨਹੀਂ ਇਹਨੂੰ ਕਿਹਦਾ ਸ਼ੌਕ ਪੜ ਗਿਆ ਇਹ ਫ੍ਰੀ ਫਾਇਰ। ਅਰੇ ਮੇਰਾ ਮੋੜ ਦੇ ਕੇ ਜਾਓ।
ਹਾਂ।
ਇਹ ਤਾਂ ਪਹਿਲਾਂ ਹੀ ਮੋੜ ਦੇਖਦੇ ਆ। ਆ ਜਾ ਦਿਖਾ ਫਿਰ ਤੂੰ। ਇਹਦਾ ਮੋੜ ਬਹੁਤ ਸੋਹਣਾ, ਬਹੁਤ ਸੋਹਣਾ ਇਹਦਾ ਹੀ ਮੋੜ।
ਕਿਆ ਕਰਨਾ ਹੈ ਹੁਣ?
ਇਹਦਾ ਜ਼ਿਆਦਾ ਹੀ ਮੋੜ ਸੋਹਣਾ ਜਿਹੜਾ ਫ੍ਰੀ ਫਾਇਰ ਤੇ ਲੱਗਿਆ। ਇੱਧਰ ਸਾਡੇ ਹੁੰਦੇ ਆ।
ਇਹ ਦੇਖੋ ਕਿਤੇ ਫ੍ਰੀ ਫਾਇਰ ਦੀ ਇਹਨਾਂ ਨੂੰ ਪਈ ਆ।
ਕਿੰਨਾ ਭਾਰੀ ਆ।
ਹੂੰ,
ਚਲ ਬਸ ਕਰ ਮੇਰਾ।
ਚਲ।
ਹਾਂਜੀ, ਇੱਦਾਂ ਨਾ ਅਸੀਂ ਆਪਣੇ ਵਿਆਹ ਦੀ ਮੂਵੀ ਦੇਖਣ ਗਏ ਆ ਤੇ ਡੋਲੀ ਤੁਰਨ ਲੱਗੀ ਆ ਤੇ ਇੱਧਰ ਹਾਲ ਦੇਖ ਲਓ ਇਹਦਾ, ਫੇਰ ਰੋਈ ਜਾਂਦੀ ਆ, ਮੈਨੂੰ ਹਾਸਾ ਆਈ ਜਾਂਦਾ।
ਹਾਏ ਓਏ ਰੱਬਾ, ਮੈਂ ਤਾਂ ਉੱਥੇ ਖੜੀ ਜਦੋਂ ਆਹ ਡੋਲੀ ਤੁਰਨ ਦੀ ਹੈ ਨਾ, ਮੈਂ ਤਾਂ ਉਦੋਂ ਵੀ ਹਾਸਾ ਆਈ ਜਾਂਦਾ ਸੀ ਕਿ ਰੋਡ ਕਿੱਦਾਂ ਦੇਈ ਆ। ਆਹ ਦੇਖ ਲਓ, ਇੱਧਰ ਸਾਡੇ ਲੱਗੇ ਫੋਨ ਤੇ ਜਮੂਰੇ। ਆਹ ਰੋਈ ਜਾਂਦੀ ਦੇਖੋ।